ਸਰਕਾਰ ਮੁਰਦਾਬਾਦ, ਮੁਰਦਾਬਾਦ। ਕੋਈ ਗੱਲ ਨਹੀਂ, ਲਾਗੇ ਚੱਲ ਜਾ, ਇਹ ਵੀ ਆ ਜਾਣਗੇ।
ਵੀ ਤੁਹਾਡੇ ਪਿੰਡ ਚੋਂ ਨਹਿਰ ਕੱਢਣੀ, ਆਪਾਂ ਆਓ ਜੀ ਇੱਕ ਮੀਟਿੰਗ ਕਰੀਏ, ਪਿੰਡ ਨੂੰ ਸੂਚਿਤ ਕਰੀਏ ਵੀ ਆਪਾਂ ਕਰਨਾ ਕੀ ਚਾਹੁੰਦੇ ਆ।
ਉਹ ਕਰ ਸਕਦੇ ਨੇ। ਬੇਨਤੀ ਕਰਾਂਗੇ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਖਾਲਸਾ, ਉਹ ਆ ਕੇ ਆਪਣੇ ਵਿਚਾਰ ਰੱਖਣ।
ਖਾਲਸਾ ਜੀ, ਦੋ ਕੁ ਮਿੰਟ ਵਾਸਤੇ ਧਿਆਨ ਦਿਓ ਇੱਧਰ ਕਿ ਜਿਸ ਮਕਸਦ ਵਾਸਤੇ ਅੱਜ ਆਪਾਂ ਇੱਥੇ ਇਕੱਠੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮਸਲਾ ਜੋ ਰਿਆੜਕੀ ਰਜਬਾਹਾ ਤਿਆਰ ਹੋ ਰਿਹਾ, ਇਹਦੇ ਪੱਕਾ ਕੀਤਾ ਜਾ ਰਿਹਾ। ਉਹ ਪੱਕਾ ਇਹਦੇ ਵਿੱਚ ਦੇ ਜਿਹੜੇ ਜਿਹੜੇ ਰਸਤੇ ਆਉਂਦੇ, ਇਹਨਾਂ ਦੇ ਪ੍ਰਪੋਜ਼ਲ ਦੇ ਵਿੱਚ ਲਿਖਿਆ ਹੋਇਆ ਵੀ ਰਸਤਾ ਇੱਕ ਨਾਲ ਨਾਲ ਗਿਆਰਾਂ ਫੁੱਟ ਦਾ ਤਿਆਰ ਕਰਨਾ, ਜਿਹੜਾ ਤਿਆਰ ਨਹੀਂ ਕਰ ਰਹੇ। ਭਾਮ ਪਿੰਡ ਦੇ ਵਿੱਚ ਆ ਕਰਕੇ ਇੱਕ ਰਸਤੇ ਦੇ ਉੱਤੇ ਇੱਟ ਲੱਗੀ ਹੈ, ਉਹ ਇੱਟ ਪੁੱਟ ਕੇ ਵੀ ਇਹਨੂੰ ਨਾਸਤੋ ਨਬੂਦ ਕਰ ਰਹੇ। ਉਹਦੇ ਵਾਸਤੇ ਇਕੱਠੇ ਹੋ ਕੇ ਠੇਕੇਦਾਰ ਨਾਲ ਠੇਕੇਦਾਰ ਦੇ ਨਾਲ ਗੱਲਬਾਤ ਹੋਈ ਭਾਈ ਕਿ ਜੇ ਇਹਨੂੰ ਪੁੱਟਣਾ ਤਾਂ ਇਹਨੂੰ ਦੁਬਾਰਾ ਬਣਾ ਕੇ ਦਿੱਤਾ ਜਾਵੇ। ਅੱਜ ਯੂਨੀਅਨਾਂ ਇਕੱਠੀਆਂ ਹੋਈਆਂ ਨੇ ਸਾਰੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਇਹ ਕਾਰਜ ਕੀਤਾ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਦੇ ਕਰਕੇ ਕਰਵਾਵਾਂਗੇ, ਕਰਾਉਣਾ ਤਾਂ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੂ ਔਲਖ, ਪ੍ਰਧਾਨ ਆ ਲੋਕ ਇਨਸਾਫ ਮੋਰਚਾ ਕਿਸਾਨ ਯੂਨੀਅਨ ਦਾ। ਕੱਲ ਇੱਥੋਂ ਦੇ ਸਾਡੇ ਜਿਹੜੇ ਭਾਮ ਦੇ ਸਾਡੇ ਕਿਸਾਨ ਵੀਰ ਆ, ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਸੀਗਾ ਤੇ ਅੱਜ ਉਹਨਾਂ ਨੇ ਪਹੁੰਚਣ ਵੱਲੋਂ ਕਿਹਾ ਸੀ ਕਿ ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਬੜਾ ਨੁਕਸਾਨ ਹੋ ਰਿਹਾ। ਇੱਥੇ ਆ ਕੇ ਅਸੀਂ ਦੇਖਿਆ ਆ, ਜਿਵੇਂ ਕਿ ਤੁਸੀਂ ਪਿੱਛੇ ਵੀ ਵੇਖ ਕੇ ਆਏ ਹੋ, ਬਾਕੀ ਸਾਰੇ ਜਿਹੜੇ ਵੀਰ ਆਏ ਨੇ ਉਹਨਾਂ ਦੇ ਨਾਲ ਵੀ ਤੁਸੀਂ ਗੱਲ ਕੀਤੀ ਹੈ। ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡਾ ਇੱਕ ਪਿੰਡਾਂ ਦਾ ਉਜਾੜਾ ਕੀਤਾ ਜਾ ਰਿਹਾ ਹੈ। ਇੱਕ ਤੇ ਇਹਦੇ ਵਿੱਚੋਂ ਮਿੱਟੀ ਕੱਢ ਕੇ ਨਹਿਰ ਦੇ ਵਿੱਚੋਂ ਇਹ ਹਾਈਵੇ ਦੇ ਵਿੱਚ ਹੀ ਜਾ ਰਹੀ ਹੈ ਤੇ ਜਿਹੜੀਆਂ ਇੱਟਾਂ ਆ, ਇਹ ਵੀ ਜਿਹੜੇ ਇਹ ਜਿਨ੍ਹਾਂ ਨੇ ਠੇਕਾ ਲਿਆ ਆ ਜਾਂ ਮਹਿਕਮੇ ਵਾਲੇ ਆ, ਇਹ ਵੀ ਵੇਚੀ ਜਾ ਰਹੇ ਆ।
ਰਣਜੋਤ,
ਹੁਣ ਤੁਸੀਂ ਇੱਥੋਂ ਤੁਸੀਂ ਤੁਸੀਂ ਅੰਦਾਜ਼ਾ ਲਾਓ ਕਿ ਆਹ ਜਿਹੜਾ ਜਿਹੜੀ ਇਹ ਅੱਗੇ ਤੀਹ ਚਾਲੀ ਡੇਰੇ ਆ, ਤੀਹ ਚਾਲੀ ਡੇਰੇ ਆ, ਉਹਨਾਂ ਨੂੰ ਇਹ ਗਲੀ ਜਾਂਦੀ ਜਿਹੜੀ ਕੱਚੇ ਆੜੇ ਇੱਟਾਂ ਦੀ ਜਿਹੜੀ ਸੜਕ ਜਾਂਦੀ ਹੈ। ਰੋਜ਼ ਬੱਚੇ ਸਕੂਲ ਜਾਂਦੇ ਆ, ਬੱਚਿਆਂ ਦੇ ਸਕੂਲ ਦੇ ਪੇਪਰ ਵੀ ਨੇੜੇ ਆ ਰਹੇ ਆ, ਉਹਨਾਂ ਸਵੇਰੇ ਵੀ ਜਾਣਾ, ਉਹਨਾਂ ਸ਼ਾਮ ਨੂੰ ਵੀ ਆਉਣਾ। ਤੇ ਇਹ ਇਹਨੇ ਇਹ ਕਹਿੰਦੇ ਆ ਕਿ ਅਸੀਂ ਇੱਟਾਂ ਵੀ ਪੁੱਟ ਦੇਣੀਆਂ ਆ, ਮਿੱਟੀ ਵੀ ਪਾ ਦੇਣੀ ਆ ਤੇ ਇਹ ਇਹਨੂੰ ਚੌੜੀ ਵੀ ਕਰ ਦੇਣਾ। ਜੇ ਚੌੜੀ ਕਰਦੇ ਆ ਤੇ ਇਹ ਤੁਸੀਂ ਦੇਖੋ ਵੀ ਇੱਥੇ ਤੱਕ ਅੱਧ ਤੱਕ ਤੇ ਇਹ ਚੌੜੀ ਕਰਕੇ ਇਹਨੂੰ ਲੈ ਆਉਣਗੇ ਤੇ ਅੱਗੇ ਫੋਰੈਸਟ ਡਿਪਾਰਟਮੈਂਟ ਦਾ ਆ ਉਹ ਰੋਕਿਆ, ਉਹ ਵੀ ਨਹੀਂ ਵੱਢਦੇ, ਤੇ ਫਿਰ ਇਹ ਲੋਕਾਂ ਦਾ ਲਾਂਘਾ ਕਿੱਦਾਂ ਬਣੂਗਾ? ਹਾਂਜੀ, ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ, ਗੰਨੇ ਦਾ ਵੀ ਸੀਜ਼ਨ ਆ, ਲੋਕਾਂ ਆਪਣੀਆਂ ਟਰਾਲੀਆਂ ਵੀ ਲੈ ਕੇ ਜਾਣੀ, ਆਪਣੀ ਫਸਲ ਵੀ ਲੈ ਕੇ ਜਾਣੀ ਆ।
ਆਮ ਲਾਂਘਾ ਬੰਦ ਹੋ ਜਾਣਾ।
ਆਮ ਲਾਂਘਾ ਜਿਹੜਾ ਉਹ ਬੰਦ ਹੋ ਗਿਆ, ਉਹਦੇ ਬਾਰੇ ਕਿਸੇ ਨੇ ਕੋਈ ਸੋਚਿਆ ਹੀ ਨਹੀਂ ਕਿ ਲੋਕਾਂ ਦਾ ਬਣੂਗਾ ਕੀ।
ਤੇ ਠੇਕੇਦਾਰ ਕਹਿੰਦੇ ਆ ਵੀ ਤੁਸੀਂ ਇਹ ਰਾਹ ਹੀ ਕਿਉਂ ਬਣਾਇਆ ਨਹਿਰ ਤੇ?
ਨਹੀਂ ਜੀ, ਇਹ ਨਹਿਰ ਦਾ ਰਸਤਾ ਤੇ ਅੱਜ ਦਾ ਥੋੜਾ ਬਣਿਆ, ਨਹਿਰਾਂ ਦੇ ਰਸਤੇ ਦੇ ਬੜੇ ਚਿਰਾਂ ਦੇ ਬਣੇ ਆ, ਇਹ ਬਕਾਇਦਾ ਕਾਟ ਬਣ ਕਰਕੇ ਬਣੇ। ਇਹ ਨ- ਰਸਤੇ ਇਹ ਨਹਿਰਾਂ ਦੇ ਹੈ ਨਹੀਂ ਕਿ ਇਹ ਲੋਕਾਂ ਦੇ ਆਵਾਜਾਈ ਵਾਸਤੇ।
ਇਹ ਹੋਇਆ ਵਾ ਇਕੱਠ ਵੀ ਜਿਹੜਾ ਸੂਆ ਵਾ, ਇਹਨੂੰ ਇਹ ਵੱਡਾ ਕਰ ਰਹੇ ਆ, ਤੇ ਚਲੋ ਗਵਰਨਮੈਂਟ ਦੇ ਕੰਮ ਆ ਕਰਨ, ਪਰ ਸੰਗਤ ਨੂੰ ਤੰਗੀ ਇਹ ਆ ਰਹੀ ਆ ਕਿ ਜਿਹੜੀਆਂ ਪਟੜੀਆਂ ਇੱਟਾਂ ਲੱਗੀਆਂ ਵਧੀਆ ਬਣਾਈਆਂ ਲੋਕਾਂ ਦੇ ਆਉਣ ਜਾਣ ਨਾਲ, ਲੋਕਾਂ ਦੀਆਂ ਬਹਿਕਾਂ ਵਾ ਇੱਥੇ, ਲੋਕੀ ਰਾਤ ਬਰਾਤੇ ਜਾਂਦੇ ਆ, ਆਉਂਦੇ ਆ, ਗੰਨਾ ਕੱਢਦੇ ਆ, ਆਪਣੀਆਂ ਗੱਡੀਆਂ ਲੈ ਕੇ ਆਉਂਦੇ ਆ। ਇਹ ਰਸਤਾ ਸਾਰਾ ਇਹਨਾਂ ਨੇ ਬੰਦ ਕਰ ਦਿੱਤਾ। ਲੋਕਾਂ ਦਾ ਮੋਟਰਸਾਈਕਲ ਵੀ ਨਹੀਂ ਲੰਘਦਾ ਪਿਛਲੇ ਪਾਸੇ ਜਿੱਥੋਂ ਸ਼ੁਰੂ ਕੀਤਾ। ਤੇ ਹੁਣ ਉਹ ਰਾਹ ਬੰਦ ਹੋਣ ਕਰਕੇ ਲੋਕ ਤੰਗ ਆ ਵੀ ਅਸੀਂ ਜਾਣਾ ਕਹਿੰਦੀ ਆ, ਲੰਘਣਾ ਕਹਿੰਦੀ ਆ।
ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਮਸਲਾ ਇਹ ਹੈ ਜੀ, ਸਾਡੇ ਜਿਹੜੇ ਰਸਤੇ ਨੇ, ਨਹਿਰ ਦੇ ਨਾਲ ਰਸਤੇ ਬਣੇ ਨੇ, ਤੇ ਨਹਿਰ ਬਣਾਉਣ ਦੇ ਨਾਂ ਤੇ ਇਹ ਠੇਕੇਦਾਰ ਜਿਹੜੇ ਉਹ ਰਸਤੇ ਆ ਖੁਰਦ-ਬੁਰਦ ਕਰੀ ਜਾ ਰਹੇ ਨੇ। ਤੇ ਨਹਿਰ ਦੇ ਉੱਤੇ ਜਿਹੜਾ ਸਾਡਾ ਰਸਤਾ ਆ, ਪਿਛਲੇ ਪੰਜਾਹ ਸਾਲਾਂ ਤੋਂ ਕੱਚਾ ਹੈ, ਉਹਦੇ ਉੱਤੇ ਹੁਣ ਇੱਟ ਲੱਗੀ ਆ। ਇੱਟ ਵੀ ਗੌਰਮੈਂਟ ਸਰਕਾਰ, ਪੰਜਾਬ ਸਰਕਾਰ ਦੀ ਲੱਗੀ ਹੋਈ ਆ, ਤੇ ਉਹ ਜਿਹੜੀ ਇੱਟ ਆ ਤੇ ਰਸਤਾ ਸਾਰਾ ਉਹ ਖੁਰਦ-ਬੁਰਦ ਹੋ ਜਾ ਹੋਣ ਜਾ ਰਿਹਾ। ਅਸੀਂ ਸਾਡੀ ਠੇਕੇਦਾਰਾਂ ਨੂੰ ਔਰ ਇਹਨਾਂ ਦੇ ਮਹਿਕਮੇ ਨੂੰ ਇਹੋ ਹੀ, ਨਹਿਰੀ ਮਹਿਕਮੇ ਨੂੰ ਇਹੋ ਹੀ ਬੇਨਤੀ ਆ ਵੀ ਸਾਨੂੰ ਜਿੱਦਾਂ ਦਾ ਰਸਤਾ ਸਾਡਾ ਜੇ ਜੇ ਇਹਨਾਂ ਢਾਉਣਾ ਵੀ ਆ ਤੇ ਇਹ ਰਸਤਾ ਸਾਨੂੰ ਉੱਦਾਂ ਦਾ ਬਰਕਰਾਰ ਬਣਾ ਕੇ ਦੇਣ, ਉੱਦਾਂ ਹੀ ਇੱਟ ਲਗਾ ਕੇ ਦੇਣ। ਹੁਣ ਹਾਲ ਦੀ ਘੜੀ ਤੇ ਅਸੀਂ ਠੇਕੇਦਾਰ ਨੂੰ ਇਹ ਕਿਹਾ ਵੀ ਇੱਥੇ ਜਦੋਂ ਵੀ ਤੁਸੀਂ ਆਉਣਾ ਵਾ, ਸਾਡੇ ਪੁੱਛੇ ਤੋਂ ਬਿਨਾਂ ਇੱਥੇ ਕੰਮ ਨਹੀਂ ਕਰਨਾ, ਕਿਉਂਕਿ ਜੇ ਅੱਜ ਸੌ ਬੰਦਾ, ਕੱਲ੍ਹ ਨੂੰ ਇੱਥੇ ਹਜ਼ਾਰ ਵੀ ਹੋ ਸਕਦਾ। ਕਿਸਾਨ ਯੂਨੀਅਨ ਵਾਲੇ ਵੀ ਸਾਰੇ ਆਏ ਨੇ।
ਪਿੰਡ ਨੇ ਰੋਕਿਆ, ਘਰਾਂ ਨੇ ਰੋਕਿਆ।
ਕੀ ਕੀ ਕਹਿੰਦੇ ਆ ਪਿੰਡਾਂ?
ਸਾਡਾ ਰਸਤਾ ਪੜਦੇ ਪਏ, ਨਹਿਰ ਦੀ ਪਲੜੀ ਆ, ਸਰਕਾਰੀ ਜਗ੍ਹਾ,
ਹਾਂ, ਨਹਿਰ ਦੀ ਪੱਟੜੀ ਕਾਰਨ।
ਨਹਿਰ ਦੀ ਪਲੜੀ ਆ ਵੀਰੇ, ਸਰਕਾਰੀ ਆ, ਕੋਈ ਜ਼ਮੀਨ ਦੀ ਜ਼ਮੀਨ ਤਾਂ ਹੈ ਨਹੀਂ ਕਿਸੇ ਦੀ। ਇਹ ਧੱਕਾ ਕਰ ਰਹੇ ਆਪਾਂ ਕਹਿੰਦਾ ਰਾਹ ਫਿਰ ਗਲਤ ਹੀ ਕਿਉਂ ਬਣਾਇਆ ਉਹਨਾਂ ਨੇ?
ਪਰ ਉੱਥੇ ਰਾਹ ਬਣੇ ਸੀ ਨਾ ਲੋਕਾਂ ਦੇ।
ਗਲਤ ਆਪਾਂ ਗਲਤ ਕਹਿੰਦੇ ਆ।
ਨਹੀਂ ਹੁਣ ਹੁਣ
ਹਾਂਜੀ, ਮੌਕਾ ਵੇਖਣੇ, ਸਾਡਾ ਕੰਮ ਜੀ ਰੋਕਿਆ ਗਿਆ। ਇਹ ਪਲੜੀ ਆ ਨਹਿਰ ਦੀ, ਇੱਟਾਂ ਲੱਗੀਆਂ ਹੋਈਆਂ ਉੱਤੇ, ਤਾਂ ਕਰਕੇ ਸਾਡਾ ਰਸਤਾ ਬੰਦ ਹੁੰਦਾ ਤੇ ਉਹਨਾਂ ਕੰਮ ਬੰਦ ਕਰਾਤਾ।
ਹੂੰ।
ਚਾਰ ਦਿਨ ਹੋ ਗਏ ਕੰਮ ਬੰਦ ਹੋਏ ਨੂੰ, ਤੇ ਬੰਦ ਕੀਤਾ, ਇਹ ਬੰਦ ਕਰਤਾ ਜੀ।
ਨਹੀਂ ਤੇ ਇਹ ਰਸਤਾ ਬਣੂਗਾ ਵੈਸੇ ਵੈਸੇ ਪਰ ਲੋਕਾਂ ਨੂੰ ਕੀ ਖਦਸ਼ਾ, ਲੋਕਾਂ ਨੂੰ ਖਦਸ਼ਾ ਕੀ ਹੈ?
ਰਸਤਾ ਬਣੂ, ਕੱਚੀ ਪਲੜੀ ਬਣੂਗੀ, ਬਾਕੀ ਜਿਹੜਾ ਪੱਕਾ ਕਰਨਾ ਉਹ ਨਹਿਰ ਮਹਿਕਮਾ ਜਾਣੇ। ਲੋਕਾਂ ਨੂੰ ਇਹ ਵੀ ਸਾਨੂੰ ਬਣਾ ਕੇ ਨਹੀਂ ਦਿੱਤਾ ਜਾਣਾ, ਵੀ ਮੰਨ ਲਓ ਮਨ ਨਹੀਂ ਖੜ ਰਿਹਾ ਉਹਨਾਂ ਦਾ।
ਹੂੰ।
ਇਹ ਇੱਟਾਂ ਲੱਗੀਆਂ ਹੋਈਆਂ ਉਹਨਾਂ ਦੀਆਂ।
ਤੁਸੀਂ ਮਹਿਕਮੇ ਨੂੰ ਜਾਣੂ ਕਰਾਇਆ ਇਹਦੇ ਬਾਰੇ?
ਹਾਂ, ਕਰਿਆ ਜੀ, ਆ ਪਾ ਦੀਆਂ ਵੀਡੀਓ, ਪਾ ਦੀਆਂ, ਫੋਟੋ ਪਾ ਦੀਆਂ, ਉਹਦੇ ਕਰਦੇ ਗੱਲ ਆਉਣੀ ਆ ਜੀ।
ਕੀ ਕਹਿੰਦੇ ਕੀ ਕਹਿੰਦੇ ਅਧਿਕਾਰੀ?
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.